ਕਈ ਮਾਮਲਿਆਂ ਵਿੱਚ ਲੋੜੀ ਦਾ ਪਗੋੜਾ ਚੋਰੀ ਪੁਲਿਸ ਨੇ ਕੀਤਾ ਕਾਬੂ ਰਿਪੋਰਟ ਬੀਐਸ ਕਲਸੀ ਗੁਰਦਾਸਪੁਰ ਪੁਲਿਸ ਜ਼ਿਲ੍ਹਾ ਗੁਰਦਾਸਪੁਰ ਦੇ ਪੁਰਾਣਾ ਸ਼ਾਲਾ ਥਾਣਾ ਦੀ ਪੁਲਿਸ ਵੱਲੋਂ ਰਾਰਾ ਸਾਰੀ ਇੱਕ ਅਜਿਹੇ ਚੋਰ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਜਿਸ ਤੇ ਚੋਰੀ ਦੇ ਕਈ ਮਾਮਲੇ ਵਕ ਵਕ ਥਾਣਿਆਂ ਵਿੱਚ ਦਰਜ ਹਨ ਅਤੇ ਦੀ ਥਾਣਾ ਤੇਬੜ ਵਿੱਚ ਦਰਜ ਇੱਕ ਮਾਮਲੇ ਵਿੱਚ ਉਹ ਪਗੋੜਾ ਵੀ ਚੱਲ ਰਿਹਾ ਹੈ ਇਸ ਤੇ ਦੋ ਹੋਰ ਸਾਥੀ ਇਸ ਦੇ ਨਾਲ ਚੋਰੀਆਂ ਵਿੱਚ ਸ਼ਾਮਿਲ ਸਨ ਜਿਨ੍ਹਾਂ ਵਿੱਚੋਂ ਇੱਕ ਦੀ ਪਹਿਲਾਂ ਹੀ ਮੌਤ ਹੋ ਚੁੱਕੀ ਹੈ ਜਦ ਕਿ ਦੂਸਰਾ ਪਹਿਲਾਂ ਹੀ ਪੁਲਿਸ ਵੱਲੋਂ ਗ੍ਰਿਫਤਾਰ ਕਰਕੇ ਜੇਲ੍ਹ ਭੇਜਿਆ ਜਾ ਚੁੱਕਿਆ ਹੈ ਥਾਣਾ ਪੁਰਾਣਾ ਸ਼ਾਲਾ ਵਿਖੇ ਹੀ ਇਸ ਦੇ ਖਿਲਾਫ ਵਾਕ ਵਾਕ ਕਰਾਂ ਵਿੱਚ ਚੋਰੀਆਂ ਕਰਨ ਦੇ ਤਿੰਨ ਮਾਮਲੇ ਦਰਜ ਹਨ ਆਓ ਦੇਖਦੇ ਹਾਂ 24x7 ਨਿਊਜ਼ ਪੰਜਾਬ ਦੇ ਗੁਰਦਾਸਪੁਰ ਤੋਂ ਬਿਊਰੋ ਰਿਪੋਰਟ ਬੀਐਸ ਕਲਸੀ ਦੀ ਖਾਸ ਰਿਪੋਰਟ ਅਸੀਂ ਸੰਨੀ ਉਰਫ ਚੀਤਾ ਪੁੱਤਰ ਮੋਹਨ ਸਿੰਘ ਵਾਸੀ ਕਨਵਾਨ ਇਹਨੂੰ ਵੱਖ-ਵੱਖ ਚੋਰੀ ਦੇ ਕੇਸਸ ਦੇ ਵਿੱਚ ਆਪਣੇ ਅਰੈਸਟ ਕੀਤਾ ਇਹ ਸਾਡੇ ਕੋਲ ਸਾਡੇ ਥਾਣੇ ਦੇ ਵਿੱਚ 63 ਸਨ ਬਾਈ ਦਾ ਤੇ 15 ਤੇ 20 ਮੁਕਦਮਾ ਨੰਬਰ 72 ਦਾ ਇਹ ਦਰਜ ਨੇ ਜੋ ਬਾਈ ਨੇਮ ਇਹਦੇ ਖਿਲਾਫ ਦਰਜ ਸੀਗੇ ਇਹਦੇ ਵਿੱਚ ਇਹਦੇ ਹੋਰ ਦੋ ਸਾਥੀ ਨੇ ਜਿਨ੍ਹਾਂ ਵਿੱਚੋਂ ਇੱਕ ਸਾਥੀ ਜਿਹੜਾ ਉਹਨੂੰ ਅਸੀਂ ਪਹਿਲਾਂ ਹੀ ਅਰੈਸਟ ਕਰ ਚੁੱਕੇ ਹਾਂ ਤੇ ਇਸ ਦੀ ਗ੍ਰਿਫਤਾਰੀ ਕੱਲ ਪਾਈ ਗਈ ਹੈ ਤੇ ਇਸ ਦੇ ਨਾਲ ਨਾਲ ਇਸ ਦਾ ਇੱਕ ਹੋਰ ਜਿਹੜਾ ਸਾਥੀ ਹੈ ਉਹ ਦੱਸਿਆ ਜਾ ਰਿਹਾ ਕਿ ਉਸ ਦੀ ਮੌਤ ਹੋ ਚੁੱਕੀ ਹੈ ਫਰਦਰ ਜਿਹੜੀ ਇਨਵੈਸਟੀਗੇਸ਼ਨ ਦੇ ਵਿੱਚ ਇਹਦਾ ਰਿਮਾਂਡ ਲੈ ਕੇ ਜਿਹੜੀ ਰਿਕਵਰੀ ਆ ਉਹ ਕਰਨ ਦੀ ਕੋਸ਼ਿਸ਼ ਕੀਤੀ ਜਾਏ ਸੰਨੀ ਉਰਫ ਚੀਤਾ ਜੀ ਇਹ ਕਾਫੀ ਧੇਰ ਤੋਂ ਇਹਦੇ ਮਗਰ ਅਸੀਂ ਲੱਗੇ ਹੋਏ ਸੀਗੇ ਬਟ ਕੁਝ ਦਿਨ ਪਹਿਲਾਂ ਇਹ ਸਾਡੀ ਪੁਲਿਸ ਪਾਰਟੀ ਨੂੰ ਚਕਮਾ ਦੇ ਗਿਆ ਸੀ ਤੇ ਉਹ ਪੁਲਿਸ ਪਾਰਟੀ ਨੇ ਉਹਨੂੰ ਐਸ ਮੋਟੀਵੇਸ਼ਨ ਲੈਂਦੇ ਹੋਏ ਤੇ ਇਹਨੂੰ ਨਾਲ ਦੀ ਨਾਲ ਹੀ ਦੂਸਰੇ ਤੀਸਰੇ ਦਿਨ ਫਿਰ ਇਹਨੂੰ ਕਾਬੂ ਕਰ ਲਿਆ